ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ YouTube channel sidhu raunta ਤੇ। ਸੋ ਅੱਜ ਇੱਕ ਤੁਹਾਨੂੰ ਤਜਰਬਾ ਦਿਖਾਉਂਦੇ ਆ ਵੀ ਤੁਸੀਂ ਦੱਸਿਓ, ਮੇਰੇ ਹਿਸਾਬ ਨਾਲ ਤਾਂ ਫੇਲ ਆ, ਤੁਸੀਂ ਦੱਸੋ ਵੀ ਤੁਹਾਨੂੰ ਕਿਵੇਂ ਲੱਗਦਾ। ਆਹ ਜਿਹੜੀ ਕਣਕ ਖੜੀ ਹੈ, ਇਹਨੂੰ ਅੱਜ ਦੂਜਾ ਪਾਣੀ ਲਾਤਾ, ਤਰੀਕ ਹੈਗੀ 26 ਜਨਵਰੀ 2025। ਤੇ ਪਹਿਲਾ ਪਾਣੀ ਇਹਨੂੰ 22-23 ਦਿਨਾਂ ਤੇ ਲਾਤਾ ਸੀਗਾ ਤੇ ਕਣਕ ਵੇਖੋ ਕਿਵੇਂ ਖੜੀ ਆ, ਜਿਵੇਂ ਕਹਿੰਦੇ ਹੁੰਦੇ ਨਾ ਰੂਹ ਖੁਸ਼ ਕਰਦੀ ਹੈ। ਠੀਕ ਹੈ, ਇੱਕ ਸਾਰ ਖੜੀ ਹੈ। ਤੇ ਆਹ ਕਣਕ ਇਹਦੇ ਨਾਲੋਂ 4-5 ਦਿਨ ਮਗਰੋਂ ਬੀਜੀ ਸੀ ਸਿਰਫ, ਤੇ ਇਹਨੂੰ ਪਾਣੀ ਪਹਿਲਾਂ 25 ਜਨਵਰੀ ਨੂੰ ਕੱਲ੍ਹ ਲਾਇਆ। ਬਾਕੀ ਜਿਹੜਾ ਥੋੜ੍ਹਾ ਘਣਾ ਮੀਂਹ ਸਾਡੇ ਇੱਥੇ ਮੋਗੇ ਜ਼ਿਲ੍ਹੇ 'ਤੇ ਕਹਿ ਦਈਏ ਵੀ ਜ਼ਿਆਦਾ ਨਹੀਂ ਪਿਆ ਗਾ, ਕੋਈ ਛੜਕਾ ਛੰਭਾ ਜਿਹਾ ਸੀਗਾ, ਕੋਈ ਪਾਣੀ ਖੜਿਆਉਣ ਵਾਲਾ ਕੰਮ ਹੈ ਨਹੀਂ ਸੀਗਾ। ਦੋਨੇ ਵਾਰ ਥੋੜ੍ਹੀ ਜਿਹੀ ਬਾਰਿਸ਼ ਹੀ ਹੋਈ ਆ ਤੇ ਉਹਦੇ ਕਾਰਨ ਇਹਨੂੰ ਪਾਣੀ ਨਹੀਂ ਲਾਇਆ, ਕਹਿੰਦੇ ਮੀਂਹ ਪੈ ਗਿਆ। ਤੇ ਹੁਣ ਕਣਕ ਦਾ ਹਾਲ ਵੇਖ ਲਓ ਤੁਸੀਂ, ਲੇਟ ਪਾਣੀ ਲਾਉਣ ਦਾ ਕਾਰਨ। ਆਹ ਕਣਕ ਦੇਖੋ ਵੀ ਹਜੇ ਤਾਂ ਇਹ ਡਿੱਗੀ ਹੋਈ ਆ, ਇਹਦੀ ਜੜ ਹਿੱਲ ਗਈ ਆ, ਤੇ ਇਹਨੂੰ ਰਿਕਵਰ ਕਰਨ ਵਾਸਤੇ ਕਿੰਨਾ ਟਾਈਮ ਲੱਗੂਗਾ ਤੇ ਜਾਂ ਮੂਹਰੇ ਕਿੰਨਾ ਟਾਈਮ ਰਹਿ ਗਿਆ, ਸਮਝ ਗਏ ਹੋਵੋਗੇ। ਜਾਣੀ ਦੀ ਹੁਣ ਮੂਹਰੇ ਟਾਈਮ ਘੱਟ ਰਹਿ ਗਿਆ ਤੇ ਇਹ ਰਿਕਵਰ ਕਰੂਗੀ ਕਿ ਗਰੋਥ ਕਿਹੜੇ ਹਿਸਾਬ ਨਾਲ ਗਰੋਥ ਕਰੂਗੀ ਇਹ ਕਣਕ। ਸਿਰਫ ਕਣਕ ਵਧੀ ਵੀ ਆ, ਉਹ ਵੇਖੋ ਸਾਰੀ ਕਣਕ, ਤੇ ਜਿਹੜੀ ਇਹਨਾਂ ਨੂੰ ਪਰੇ ਅੱਧੀ ਕਣਕ ਉਹਨਾਂ ਨੇ ਪਾਣੀ ਲਾਤਾ ਸੀਗਾ ਉਹ ਵਧੀਆ ਖੜੀ ਹੈਗੀ। ਤੇ ਇਸ ਤਰ੍ਹਾਂ ਚਲੋ ਆਪਾਂ ਨਾਂ ਕੀ ਲੈਣਾ, ਵੈਸੇ ਮੇਰੇ ਹਿਸਾਬ ਨਾਲ ਵੀ ਪਾਣੀ ਕਣਕ ਨੂੰ ਟਾਈਮ ਸਿਰ ਦੇਣਾ ਚਾਹੀਦਾ। ਪਹਿਲਾਂ ਵੀ ਵੀਡੀਓ ਬਣਾਉਣ ਵਾਸਤੇ ਮੈਂ ਸੋਚਿਆ ਸੀਗਾ, ਵੈਸੇ ਚਲੋ ਮੈਂ ਕਿਹਾ ਪਹਿਲਾਂ ਵੇਖ ਲੈਂਦੇ ਹਾਂ ਵੀ ਇਹਦਾ ਕੀ ਤਜਰਬਾ ਏ, ਤੇ ਹੁਣ ਅੱਖੀਂ ਮੂਹਰੇ ਤਜਰਬਾ ਆ ਗਿਆ। ਤੇ ਕਣਕ ਦੀ ਜੜ ਜਿੰਨਾ ਚਿਰ ਆਪਾਂ ਪਹਿਲਾਂ ਪਾਣੀ ਭਰ ਕੇ ਲਾਉਂਦੇ ਨਹੀਂ ਨਾ, ਭਰ ਕੇ ਕਹਿਣ ਦਾ ਮਤਲਬ ਇਹ ਨਹੀਂ ਵੀ ਹੁਣ ਜ਼ਿਆਦਾ ਭਰ ਕੇ ਲਾਉਣਾ, ਵੀ ਜਿਹੜਾ ਮੋਟਰ ਦਾ ਪਾਣੀ ਲਾਉਣਾ ਤੇ ਮੀਂਹ ਦਾ ਪਾਣੀ ਦਾ ਫਰਕ ਬਹੁਤ ਹੁੰਦਾ। ਜੇ ਤਾਂ ਹੁਣ ਜ਼ਿਆਦਾ ਮੀਂਹ ਪੈਂਦਾ ਪਾਣੀ ਖੜ੍ਹਦਾ, ਜਿਹੜਾ ਪਾਣੀ ਖੜ੍ਹਨਾ ਉਹਦੇ ਨਾਲ ਜੜ ਟਾਈਟ ਹੋਣੀ ਹੈ। ਤੇ ਜਿਹੜੀ ਉੱਤੋਂ ਸਿਰਫ ਮਿੱਟੀ ਗਿੱਲ ਗਈ ਹੋਈ ਹੈਗੀ, ਮਿੱਟੀ 'ਤੇ ਦਾਬ ਨਹੀਂ ਬਣੀ, ਉਹਦੇ ਨਾਲ ਜੜ ਨਹੀਂ ਟਾਈਟ ਹੋਈ, ਤੇ ਉਹ ਕਣਕ ਦਾ ਡਿੱਗਣਾ ਬਣਦਾ ਹੀ ਹੈ। ਆਹ ਵੇਖ ਲਓ ਕਣਕ ਦਾ ਹਾਲ ਤੁਸੀਂ। ਇਸ ਕਰਕੇ ਵੀ ਮੇਰੇ ਹਿਸਾਬ ਨਾਲ ਤਾਂ ਕਣਕ ਨੂੰ ਪਾਣੀ 20-21 ਦਿਨਾਂ 'ਤੇ, ਮੈਂ ਤਾਂ ਵੈਸੇ ਹਰੇਕ ਸਾਲ ਲਾਉਂਦੇ ਹਾਂ 20-21 ਦਿਨਾਂ 'ਤੇ, ਤੇ ਕਣਕ 'ਤੇ ਯੂਰੀਆ ਜਿਹੜਾ 50 ਦਿਨਾਂ ਦੇ ਵਿੱਚ ਸਾਰਾ ਨਾਲੇ ਦਾ ਸਮਾਪਤ ਹੋ ਜਾਂਦਾ। ਤੇ ਇਹ ਕਣਕ 'ਤੇ ਹੁਣ ਹਜੇ ਯੂਰੀਆ ਵੀ ਹੋ ਸਕਦਾ ਵੀ ਰਹਿੰਦਾ ਹੋਵੇ, ਤਾਂ ਕਹਿ ਨਹੀਂ ਸਕਦੇ ਕਿਉਂਕਿ ਆਪਾਂ ਇਹਦੇ ਬਾਰੇ ਪੁੱਛਿਆ ਨਹੀਂ ਗਾ। ਵੈਸੇ ਮੇਰੇ ਹਿਸਾਬ ਨਾਲ ਕਹਿੰਦੇ ਸੀ ਵੀ ਦੋ ਵਾਰ ਰੇਹ ਪਾਤਾ ਵਾ, ਕੀ ਹੋ ਸਕਦਾ ਤੀਜੀ ਵਾਰ ਹਜੇ ਰਹਿੰਦਾ ਹੋਵੇ। ਤੇ ਕਿੱਥੇ ਜਾ ਕੇ ਕਣਕ ਨੇ ਆਪਦੇ ਆਪ ਨੂੰ ਸੈੱਟ ਕਰਨਾ ਤੇ ਫਿਰ ਇਹ ਕਣਕ ਨੇ ਬੱਲੀ ਬਣਾਉਣੀ ਆ, ਕਿ ਇਹ ਕਣਕ ਜ਼ਿਆਦਾ ਝਾੜ ਦੇਊ ਕਿ ਆਹ ਜ਼ਿਆਦਾ ਦੇਊ, ਤੁਸੀਂ ਆਪ ਹੀ ਦੇਖ ਲਓ।
ਦੇਖੋ ਕਿੰਨਾ ਫਰਕ ਆ, ਜ਼ਮੀਨ ਅਸਮਾਨ ਦਾ ਕਹਿ ਸਕਦੇ ਹਾਂ, ਕੋਈ 19-21 ਦਾ ਫਰਕ ਨਹੀਂ ਹੈ। ਜੇ 19-21 ਦਾ ਹੋਵੇ ਤਾਂ ਚਲੋ ਆਪਾਂ ਮੰਨ ਲੈਂਦੇ ਹੁੰਦੇ ਹਾਂ ਵੀ 19-21 ਦਾ ਫਰਕ ਹੀ ਆ, ਕੋਈ ਬਾਹਲਾ ਫਰਕ ਨਹੀਂ ਪੈਂਦਾ। ਅਤੇ ਇਸ ਕਰਕੇ ਕਣਕ ਨੂੰ ਪਾਣੀ ਲਾਉਣ ਵਾਸਤੇ ਗਲਤੀ ਨਾ ਕਰਿਆ ਕਰੋ। ਅਤੇ ਦੂਜੀ ਗੱਲ ਵੀਰ ਜੀ, ਇਕੱਲਾ ਵਾਹਣ ਗਿੱਲਾ ਨਾ ਦੇਖਿਆ ਜਾਵੇ ਵੀ ਉੱਪਰੋਂ ਵਾਹਣ ਗਿੱਲਾ ਜਿਹਾ ਲੱਗ ਰਿਹਾ। ਮੀਂਹ ਦੇ ਕਾਰਨ ਵਾਹਣ ਗਿੱਲੇ ਜ਼ਰੂਰ ਲੱਗ ਰਹੇ ਆ, ਪਰ ਵਾਹਣ ਟਾਈਟ ਹੋ ਗਏ ਥੋੜ੍ਹੇ ਜਿਹੇ ਜ਼ਿਆਦਾ, ਅਤੇ ਇਸ ਕਰਕੇ ਕਣਕ ਦੀ ਗਰੋਥ ਆ ਜਿਹੜੀ ਉਹ ਪਾਣੀ ਨਾਲ ਤੁਰਨੀ ਆ। ਹੁਣ ਕਣਕ ਦੀ ਗਰੋਥ ਆ ਜਿਹੜੀ ਉਹ ਰੁਕ ਚੁੱਕੀ ਆ, ਅਤੇ ਇਸ ਕਰਕੇ ਕਣਕ ਨੂੰ ਦੂਸਰਾ ਪਾਣੀ ਲਾਇਆ ਜਾਵੇ। ਅਤੇ ਦੂਜਾ ਕਾਰਨ ਵੀ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ। ਜੇ ਸੁਬਾਹ ਆਪਾਂ ਕਹਿ ਦਈਏ ਵੀ ਕੋਰਾ ਪੈਂਦਾ, ਠੰਡ ਹੁੰਦੀ ਆ, ਪਰ ਜਿਹੜੀ ਦਿਨ ਦੀ ਤਪਸ਼ ਆਪਣੇ ਸਰੀਰ ਤੋਂ ਸਹਿਣ ਨਹੀਂ ਹੁੰਦੀ, ਉਹ ਕਣਕ ਤੋਂ ਵੀ ਉਹ ਚੀਜ਼ ਸਹਿਣ ਨਹੀਂ ਹੁੰਦੀ ਗੀ। ਅਤੇ ਇਸ ਕਰਕੇ ਕਣਕ ਨੂੰ ਪਾਣੀ ਬਹੁਤ ਜ਼ਿਆਦਾ ਜ਼ਰੂਰੀ ਆ। ਤੁਸੀਂ ਆਪ ਨੋਟ ਕਰੋ ਵੀ ਇੰਨੀ ਗਰਮੀ ਦੇਸੀ ਮਹੀਨੇ ਦੇ ਹਿਸਾਬ ਨਾਲ ਫੱਗਣ 'ਚ, ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਫਰਵਰੀ ਦੇ ਅੱਧ ਤੋਂ ਫਰਵਰੀ ਦਾ ਮਗਰਲੇ ਪੱਖ ਗਰਮੀ ਪੈਂਦੀ ਹੁੰਦੀ ਹੈ, ਜਿਹੜੀ ਗਰਮੀ ਜਨਵਰੀ ਦੇ ਮਗਰਲੇ ਪੱਖ ਹੀ ਸ਼ੁਰੂ ਹੋ ਗਈ ਹੈ। ਅਤੇ ਇਸ ਕਰਕੇ ਗਰਮੀ ਜ਼ਿਆਦਾ ਹੋਣ ਕਰਕੇ ਪਾਣੀ ਕਣਕਾਂ ਨੂੰ ਜ਼ਰੂਰ ਗੌਰ ਰੱਖੋ ਅਤੇ ਤਾਂ ਕਿ ਝਾੜ 'ਤੇ ਅਸਰ ਨਾ ਪਵੇ। ਵੈਸੇ ਇਹ ਗਰਮੀ ਝਾੜ 'ਤੇ ਅਸਰ ਪਾ ਸਕਦੀ ਹੈ, ਬਹੁਤ ਜ਼ਿਆਦਾ ਚਾਂਸ ਆ ਵੀ ਗਰਮੀ ਝਾੜ 'ਤੇ ਅਸਰ ਪਾਊਗੀ। ਅਤੇ ਬਾਕੀ ਇਹਦੇ ਲਈ ਆਪਾਂ ਜਿਹੜੀ ਗੋਭ 'ਤੇ ਜਾ ਕੇ ਜਿਹੜੀ ਨੇੜੇ ਸਪਰੇਅ ਕਰਨੀ, ਉਹਦੇ ਵਾਸਤੇ ਆਪਾਂ ਲੌਂਗ ਵੀਡੀਓ ਇੱਕ ਹੋਰ ਬਣਾਵਾਂਗੇ। ਸੋ ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਾਣਕਾਰੀ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਜਾਂ ਕੋਈ ਕਮੀ ਪੇਸ਼ੀ ਆ ਜਾਂ ਤੁਹਾਡੇ ਕੀ ਵਿਚਾਰ ਆ, ਜ਼ਰੂਰ ਦੱਸਿਆ ਕਰੋ। ਸੋ ਇਸੇ ਤਰ੍ਹਾਂ ਆਪਾਂ ਆਪਦੇ ਨਿੱਜੀ ਤਜਰਬੇ ਦੱਸਦੇ ਰਵਾਂਗੇ। ਧੰਨਵਾਦ ਦੋਸਤੋ, ਚੈਨਲ ਕਰ ਲਿਓ ਸਬਸਕ੍ਰਾਈਬ। Thank you.